ਦੋ ਧਿਰਾਂ 'ਚ ਚੱਲੀਆਂ ਠਾ ਠਾ ਗੋਲੀਆਂ, ਸਰੇ ਬਾਜ਼ਾਰ 'ਚ ਹੋ ਗਈ ਇੱਕ ਦੂਜੇ ਤੇ ਫਾਇਰਿੰਗ। ਦੇਖੋ ਕੀ ਬਣਿਆ ਮਾਹੌਲ, ਦੱਸਦੇ ਹਾਂ।
ਪਤਾ ਨਹੀਂ ਲੱਗਿਆ, ਦੋ ਗਰੁੱਪਾਂ ਦੇ ਵਿੱਚ ਆਹਮੋ ਸਾਹਮਣੇ ਫਾਇਰਿੰਗ ਹੋਈ ਆ। ਮੇਨ ਰੋਡ ਕੋਟਕਪੂਰਾ ਰੋਡ ਆ। ਜਿੱਥੇ ਤੱਕ ਪਤਾ ਲੱਗਿਆ ਕਿ ਇੱਕ ਗੱਡੀ ਦੇ ਉੱਪਰ ਕੋਈ 15-20 ਜਣਿਆਂ ਵੱਲੋਂ ਹਮਲਾ ਕੀਤਾ ਗਿਆ, ਫਾਇਰਿੰਗ ਵੀ ਆਹਮੋ ਸਾਹਮਣੇ ਹੋਈ ਆ ਤੇ ਪੁਲਿਸ ਆ ਜਿਹੜੀ ਉਹ ਮੌਕੇ ਤੇ ਪਹੁੰਚੀ ਸੀ, ਪਰ ਸਥਿਤੀ ਨੂੰ ਦੇਖਦੇ ਹੋਏ ਹਾਲਾਤ ਆ ਜਿਹੜੇ ਜਿਸ ਤਰੀਕੇ ਨਾਲ ਇੱਥੇ ਰੋਡ ਦੇ ਉੱਪਰ ਰਸ਼ ਰਹਿੰਦਾ ਹਮੇਸ਼ਾ, ਇੱਕੋ ਸਿੰਗਲ ਰੋਡ ਆ ਜਿਹੜੀ ਫਰੀਦਕੋਟ ਦੀ ਇਹ ਚੱਲ ਰਹੀ ਆ ਔਰ ਲਗਾਤਾਰ ਹੀ ਜਿਹੜਾ ਹੈਗਾ ਉਹ ਪੰਜਾਬ ਦੇ ਅੰਦਰ ਇਸ ਤਰੀਕੇ ਦੀਆਂ ਘਟਨਾਵਾਂ ਹੋ ਰਹੀਆਂ, ਪਰ ਫਿਰ ਵੀ ਹਜੇ ਤੱਕ ਜਿਹੜਾ ਹੈਗਾ ਉਹ ਪ੍ਰਮਾਤਮਾ ਦਾ ਸ਼ੁਕਰ ਰਿਹਾ, ਕਿਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਤੇ ਬਾਕੀ ਜਿਹੜਾ ਹੈਗਾ ਪੁਲਿਸ ਆਪਦੀ ਤਫਤੀਸ਼ ਕਰ ਰਹੀ ਹੈ।
ਸਰ, ਕੋਈ ਵਜ੍ਹਾ ਰੰਜਿਸ਼ ਸਾਹਮਣੇ ਆਈ ਹੈ ਕਿ?
ਨਹੀਂ, ਦੇਖੋ, ਹਜੇ ਤੱਕ ਕੋਈ ਆਪਸੀ ਕੋਈ ਪੁਰਾਣੀ ਇਹਨਾਂ ਦੀ ਕੋਈ ਹੋ ਸਕਦੀ ਹੈ, ਕੋਈ ਹੋਵੇ ਤਾਂ ਹਜੇ ਕੋਈ ਗੱਲ ਕਲੀਅਰ ਹੋ ਕੇ ਸਾਹਮਣੇ ਨਹੀਂ ਆਈਗੀ। ਸਾਨੂੰ ਵੀ ਜਸਟ ਜਦੋਂ ਪਤਾ ਲੱਗਿਆ ਤੇ ਅਸੀਂ ਆ ਕੇ ਜਦੋਂ ਮੌਕੇ ਤੇ ਦੇਖਿਆ, ਇੱਥੇ ਜਿਹੜਾ ਹੈਗਾ ਦੋ ਤਿੰਨ ਗੱਡੀਆਂ ਜਿਹੜੀਆਂ ਉਹ ਡੈਮੇਜ ਹੋਈਆਂ, ਕੋਈ ਪਾਸੇ ਖੜੀਆਂ ਗੱਡੀਆਂ ਦੇ ਵੀ ਉੱਤੇ ਜਿਹੜੇ ਆ ਉਹ ਫਾਇਰ ਲੱਗੇ ਆ, ਉਹ ਗੱਡੀਆਂ ਦੇ ਉੱਪਰ ਲੱਗੇ, ਕਿਸੇ ਰਾਹਗੀਰ ਦੇ ਉੱਤੇ ਵੀ ਲੱਗ ਸਕਦੇ ਸੀ। ਜਿਹੜੀ
ਗੱਡੀ ਭੰਨੀ ਗਈ, ਇਹ ਮਤਲਬ ਗੱਡੀ ਆਪ ਚਲਾ ਰਿਹਾ ਸੀ ਮੁੰਡਾ?
ਇਹ ਕਹਿੰਦੇ ਵੀ ਮੁੰਡਾ ਆਪ ਕੋਈ ਚਲਾ ਰਿਹਾ ਸੀਗਾ, ਇਕੱਲਾ ਹੀ ਸੀ ਸ਼ਾਇਦ, ਤੇ ਉਸੇ ਦੇ ਉੱਪਰ ਕੋਈ 15-20 ਜਾਣੇ ਕੋਈ ਅਟੈਕ ਹੋਇਆ ਕੋਈ।
ਤੇ ਹਮਲਾ
ਬਾਕੀ ਜਿਹੜੀ ਆ ਪੁਲਿਸ ਆ ਜਿਹੜੀ ਉਹ ਆਪਦੀ ਤਫਤੀਸ਼ ਕਰਦੀ ਪਈ ਆ, ਉਹ ਆਉਣ ਵਾਲੇ ਸਮੇਂ 'ਚ ਸਾਹਮਣੇ ਉਹ ਜਿਹੜਾ ਮੁੰਡਾ ਇਸ ਗੱਡੀ ਵਾਲਾ ਸੀ, ਉਹਦੇ ਕੋਈ ਜਿਹੜਾ ਹੈਗਾ ਉਹ ਹਸਪੀਟਲ ਲੈ ਕੇ ਗਏ ਵੇ ਉਹਨੂੰ ਤੇ ਬਾਕੀ ਪੁਲਿਸ ਪ੍ਰਸ਼ਾਸਨ ਜਿਹੜਾ ਉਹ ਮਗਰ ਗਿਆ।
ਕੋਈ ਇੰਜਰਡ ਵੀ ਹੋਇਆ ਇਸ ਤੋਂ?
ਇਹਦੇ ਵਿੱਚ ਕੋਈ ਪੁਰਾਣੀ ਇਹਨਾਂ ਦੀ ਕੋਈ ਦੋ ਪਾਰਟੀਆਂ ਰੰਜਿਸ਼ ਸੀ। ਇੱਕ ਤਾਂ ਸਾਡੇ ਅੱਗੇ ਸੰਗਮ ਮੋਟਰ ਵਾਲੇ ਕੋਈ ਉਹਨਾਂ ਦੇ ਓਨਰ ਨੇ ਤੇ ਇੱਕ ਕੋਈ ਲੜਕਾ ਹੈਗਾ ਗੁਰਲੀਨ, ਹਰਿੰਦਰ ਨਗਰ ਦਾ ਰਹਿਣ ਵਾਲਾ ਹੈ। ਇਹਨਾਂ ਦਾ ਕੋਈ ਪੁਰਾਣਾ ਪਿਛਲੇ ਟਾਈਮ ਤੋਂ ਕਾਫੀ ਟਾਈਮ ਤੋਂ ਕੋਈ ਤਕਰਾਰ ਚੱਲਦਾ ਹੈ। ਅੱਜ ਉਹਨੂੰ ਇਹ ਲੈ ਕੇ ਦੋਨੋਂ ਪਾਰਟੀਆਂ ਜਿਹੜੀਆਂ ਆਪਸ ਵਿੱਚ ਲੜੀਆਂ ਤੇ ਜਿਹਦੇ ਵਿੱਚ ਇਹਨਾਂ ਨੇ ਇੱਕ ਦੂਜੇ ਦੇ, ਇੱਕ ਪਾਰਟੀ ਨੇ ਇੱਕ ਫਾਇਰ ਵੀ ਕੀਤਾ ਤੇ ਸਾਨੂੰ ਪਤਾ ਲੱਗਾ ਵੀ ਉਹ ਇੱਕ ਐਡਮਿਟ ਵੀ ਹੋਇਆ ਤੇ ਅਸੀਂ ਜਿਹੜੀ ਹੁਣ ਜਲਦੀ ਜਲਦੀ ਇਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ ਤੇ ਹੁਣ ਇਹਨਾਂ ਬਿਆਨਾਂ ਜੋ ਵੀ ਬਣਦੀ ਉਹ ਕਾਰਵਾਈ ਕਰਾਂਗੇ।
ਸਰ, ਗੱਡੀ ਵੀ ਕਾਫੀ ਭੰਨੀ ਗਈ, ਇਸ ਵਿੱਚ ਕਿੰਨੇ ਸਵਾਰ ਸੀਗੇ ਜਿਹੜੇ ਗੱਡੀ ਵਿੱਚ?
ਨਹੀਂ, ਅਜੇ ਸਾਡੇ ਕੋਲ ਅਸੀਂ ਮੌਕੇ ਤੇ ਪਹੁੰਚੇ ਹੀ ਹਾਂ ਤੇ ਸਾਨੂੰ ਅਜੇ ਹਾਲਾਤਾਂ ਬਾਰੇ ਜੋ ਵੀ ਇਨਵੈਸਟੀਗੇਸ਼ਨ ਅੱਗੇ ਪਾਰਟ ਆਏਗਾ ਕਿ ਇਹਨਾਂ ਦਾ ਕੌਣ ਕੌਣ ਆਇਆ, ਕੌਣ ਕੌਣ ਲੜੇ ਨੇ ਜਾਂ ਕੀ ਇਹਨਾਂ ਦਾ ਲੜਾਈ ਦਾ ਰੰਜਿਸ਼ ਦਾ ਕਾਰਨ ਕੀ ਸੀ ਤੇ ਕਿਹਨੇ ਫਾਇਰਿੰਗ ਕੀਤੀ, ਕਿੰਨੇ ਵੈਪਨ ਦੀ ਵਰਤੋਂ ਕੀਤੀ, ਉਹ ਅੱਗੇ ਸਾਡੇ ਦਾ ਪਾਰਟ ਰਹੇਗਾ। ਤੇ ਜੋ ਹੁਣ ਅਸੀਂ ਪੁਲਿਸ ਦੀ ਆਪਦੀ ਕਾਰਵਾਈ ਚੱਲਾਂਗੇ।
ਅਪਰੋਕਸੀਮੇਟਲੀ ਕਿੰਨੇ ਕੁ ਫਾਇਰ ਰਾਉਂਡ
ਨਹੀਂ, ਇਹਦੇ 'ਚ ਸਾਨੂੰ ਤਿੰਨ ਤੋਂ ਚਾਰ ਰੌਂਦ ਜਿਹੜੇ ਮਿਲੇ ਨੇ, ਫਾਇਰ ਹੋਏ ਨੇ ਤੇ ਸਾਨੂੰ ਪਤਾ ਲੱਗਾ ਵੀ ਇੱਕ ਕੋਈ ਇਹਨਾਂ ਦਾ ਹਸਪਤਾਲ 'ਚ ਦਾਖਲ ਹੈ ਤੇ ਅਜੇ ਸਾਨੂੰ ਕੋਈ ਕਲੀਅਰ ਨਹੀਂ ਅਜੇ ਸਾਨੂੰ ਵੀ ਅਸੀਂ ਉਹ ਹਾਂ, ਪੁਲਿਸ ਵੱਲੋਂ ਹੁਣ ਅਸੀਂ ਮੌਕੇ ਤੇ ਪਹੁੰਚੇ ਹਾਂ ਤੇ ਜਿਹੜੇ ਹੁਣ ਜਿਹੜੇ ਇਹਨਾਂ ਦੇ ਵਿੱਚ ਦੋਨਾਂ ਪਾਰਟੀਆਂ ਦੇ ਹਥਿਆਰ ਵਰਤੇ ਗਏ, ਜਿਨ੍ਹਾਂ ਵੱਲੋਂ ਵਰਤੇ ਗਏ ਨੇ, ਉਹਨਾਂ ਜਲਦੀ ਜਲਦੀ ਗ੍ਰਿਫਤਾਰ ਕਰਦੇ ਆ।
ਜ਼ਖਮੀ ਹੈ ਕੋਈ?
ਅਜੇ ਸਾਨੂੰ ਕੋਈ ਕਿਸੇ ਵੱਲੋਂ ਕੋਈ ਸਟੇਟਮੈਂਟ ਨਹੀਂ ਆਈ, ਪਰ ਜੋ
ਸਰ, ਕਿਸੇ ਗੈਂਗ ਨਾਲ ਰਿਲੇਟਡ ਹੋ ਸਕਦੇ ਜਾਂ ਕੋਈ ਪਰਸਨਲ?
ਨਹੀਂ, ਇਹਦੀ ਗੈਂਗ ਨਾਲ ਨਹੀਂਗਾ ਇਹਨਾਂ।